ਤੇ 2026 ਦੇ ਵਿੱਚ ਜਿਹੜੇ ਸਾਡੇ ਪਲਾਨਸ ਹੈਗੇ ਸੋ ਸਟਾਰਟਿੰਗ ਫਰੋਮ ਜਿਹੜਾ ਯੁੱਧ ਨਸ਼ਿਆ ਵਿਰੋਧ ਹੈਗਾ ਇਸ ਦੇ ਵਿੱਚ ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਦੇ ਵਿੱਚ ਕਾਫੀ ਕਾਮਯਾਬੀ ਮਿਲੀ ਹੈ ਇਸ ਨੂੰ ਵੇਖਦੇ ਹੋਏ ਅਸੀਂ ਅੱਗੇ ਵਧਾਵਾਂਗੇ ਵਿਲੇਜ ਡਿਫੈਂਸ ਕਮੇਟੀਆਂ ਨਾਲ ਕਾਫੀ ਐਕਸਟੈਂਸਿਵ ਇੰਟਰੈਕਸ਼ਨ ਤੇ ਉਹਨਾਂ ਦੀ ਟਿਪਸ ਤੇ ਬੇਸ ਤੇ ਤਾਂਕਿ ਜਿਹੜਾ ਯੁੱਧ ਨਸ਼ਿਆ ਵਿਰੋਧ ਹੈ ਇਟ ਬਿਕਮਸ ਮੋਰ ਪੀਪਲਸ ਮੂਵਮੈਂਟ ਸੋ ਇਸ ਲਈ ਅਸੀਂ ਇਹਨਾਂ ਨੇ VDCs ਦੀ ਇੱਕ ਆਪਣੀ ਇੰਡੀਪੈਂਡੈਂਟ ਐਪ ਤਿਆਰ ਕੀਤੀ ਗਈ ਹੈ ਤੇ ਸਾਡੇ ਸੌਫਟਵੇਅਰ ਨਾਲ ਅਸੀਂ ਇੱਕ ਬ੍ਰਿਜ ਸੌਫਟਵੇਅਰ ਬਣਾ ਕੇ ਅਨੋਨਿਮਸ ਤਰੀਕੇ ਨਾਲ ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਵਾਲੇ ਸਾਨੂੰ ਟਿਪਸ ਦੇਣਗੇ ਉਹਨਾਂ ਤੇ ਕਾਰਵਾਈ ਹੋਊਗੀ ਤੇ ਉਹਨਾਂ ਨੂੰ ਫੀਡਬੈਕ ਵੀ ਅਨੋਨਾਈਮਾਈਜ਼ਡ ਮੈਨਰ ਦੇ ਵਿੱਚ ਹੀ ਦਿੱਤਾ ਜਾਊਗਾ ਜਿਵੇਂ ਕਿ ਸੇਫ ਪੰਜਾਬ ਹੈਲਪਲਾਈਨ ਤੇ ਹੋ ਰਿਹਾ ਹੈਗਾ ਸੋ ਇੱਕ ਮੋਨਿਟਰਿੰਗ ਮੈਕੈਨਿਜ਼ਮ ਹੋਊਗਾ ਤੇ ਕ੍ਰਾਸ ਚੈੱਕ ਕੀਤਾ ਜਾਊਗਾ ਕਿ ਜਿਸ ਦੇ ਵਿੱਚ ਜੇ ਕਿਸੇ ਪੁਲਿਸ ਅਫਸਰ ਦੀ ਕ੍ਰਾਈਵੈਂਸ ਵੀ ਆਂਦੀ ਹੈ ਸਾਹਮਣੇ ਤੇ ਉਸ ਲਈ ਇੱਕ ਸਪੈਸ਼ਲ ਪ੍ਰੋਵੀਜ਼ਨ ਹੈ ਕਿ ਉਸ ਤੇ ਕਾਰਵਾਈ ਕੀਤੀ ਜਾਊਗੀ ਫੋਕਸ will be on financial investigations to break the backbone of drug trafficking ਤੇ ANTF ਨੂੰ ਮੋਡਰਨਾਈਜ਼ ਕਰਕੇ ਇਸ ਦੇ ਨਵੇਂ ਦਫ਼ਤਰ ਜਿਹੜੇ ਲੁਧਿਆਣਾ ਫਿਰੋਜ਼ਪੁਰ ਜਲੰਧਰ ਦੇ ਵਿੱਚ ਬਿਲਡਿੰਗਸ ਆਰ ਅੰਡਰ ਕੰਸਟਰਕਸ਼ਨ ਤੇ ਮਾਰਚ 26 ਤੱਕ ਇਹਨਾਂ ਦੇ ਨਵੇਂ ਰੀਜਨਲ ਆਫੀਸਸ ਤਿਆਰ ਹੋ ਜਾਣਗੇ ਤੇ organized crime ਨੂੰ ਇੱਕ ਸਾਇੰਟਿਫਿਕ ਤਰੀਕੇ ਨਾਲ ਹੈਂਡਲ ਕਰਨ ਲਈ ਸਾਡੇ ਦੋ ਸੌਫਟਵੇਅਰ ਅਸੀਂ ਆਪਰੇਸ਼ਨਲਾਈਜ਼ ਪੂਰੀ ਤਰ੍ਹਾਂ ਕਰਾਂਗੇ ਇੱਕ ਤੇ ਜਿਹੜਾ ਪਾਇਸ 2019 ਦੇ ਵਿੱਚ ਲਾਂਚ ਹੋਇਆ ਸੀ ਪੰਜਾਬ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਉਸ ਦਾ ਪਾਇਸ 2.0 ਦੇ ਵਿੱਚ ਵੌਇਸ ਐਨਾਲਿਸਿਸ ਜਿਹੜਾ ਹੈਗਾ ਉਹ ਇੰਟਰੋਡਿਊਸ ਕੀਤਾ ਜਾ ਚੁੱਕਿਆ ਹੈ ਤੇ ਐਟ ਦਾ ਟਾਈਮ ਆਫ ਜਦੋਂ ਵੀ ਕੋਈ ਇਨਮੇਡ ਜੇਲ ਦੇ ਵਿੱਚ ਐਂਟਰ ਕਰਦਾ ਹੈ ਤੇ ਉਸ ਦਾ ਅਸੀਂ ਵੌਇਸ ਸੈਂਪਲ ਲੈ ਰਹੇ ਹੈਗੇ ਥਿਸ ਇਸ ਬੀਇੰਗ ਐਕਸਟੈਂਡਡ ਟੂ ਫੇਸ਼ੀਅਲ ਰਿਕੋਗਨੀਸ਼ਨ ਤੋ तकरीबन 4 ਲੱਖ ਜਿਹੜੇ ਡਾਟਾ ਡਾਟਾ ਪੁਆਇੰਟਸ ਹੈਗੇ ਫਾਈਲਸ ਦੇ ਵਿੱਚ ਇਸ ਨੂੰ ਐਕਸਪੈਂਡ ਕਰਕੇ ਇੱਕ ਪ੍ਰਭਾਵੀ ਤਰੀਕੇ ਨਾਲ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਇਸ ਨੂੰ ਵਰਤਿਆ ਜਾਊਗਾ ਜਿਹੜਾ ਸਾਡਾ ਆਰਗੇਨਾਈਜ਼ਡ ਕ੍ਰਾਈਮ ਇਨਫੋਰਮੇਸ਼ਨ ਸੌਫਟਵੇਅਰ ਹੈਗਾ ਉਸ ਦਾ ਵਰਜ਼ਨ 2.0 ਜਿਹੜਾ ਹੈਗਾ ਉਹ 2026 ਦੇ ਵਿੱਚ ਅਸੀਂ ਆਪਰੇਸ਼ਨਲਾਈਜ਼ ਕਰ ਦਾਂਗੇ ਇਸ ਦੇ ਵਿੱਚ ਕੁਰੀ ਬੇਸਡ ਸਰਚ ਸਿਸਟਮ ਹੈ ਇਸ ਨੂੰ ਜਿਹੜਾ ਹਾਲ ਦੇ ਵਿੱਚ 2-3 ਦਿਨ ਪਹਿਲੇ NIA ਨੇ ਜਿਹੜਾ ਆਪਣਾ ਆਰਗੇਨਾਈਜ਼ਡ ਕ੍ਰਾਈਮ सॉफ्टवेयर लॉन्च किया लिंक किया गया है सो दैट दर इज सीमलैस एक्सचेंज ऑफ नेशनल नैशनल डेटाबेस वी वी विल फोकस ऑन जो ट्रैवल एजेंट्स है कुछ इशूज अभी फ्लैग किए हैं जमें जब पासपोर्ट इशुएं सिस्टम है उसनू कि लिंक जाए क्रिमिनल रिकॉर्ड वेरीफिकेशन के न सो दैट जूपहोल्स न इस्तेमाल करके जो लोग देश तो बहर निकल जाते हैं या ਪਾਸਪੋਰਟਸ ਜਿਹੜੇ ਦੂਜੇ ਪਾਸਪੋਰਟ ਆਫੀਸਰਸ ਤੋਂ ਬਣਵਾ ਲੈਂਦੇ ਉਸ ਤੇ ਅੰਕੁਸ਼ ਲਾਇਆ ਜਾ ਸਕੇ ਤੇ ਜਿਹੜੇ ਟਰੈਵਲ ਏਜੰਟਸ ਇਹਨਾਂ ਦੇ ਵਿੱਚ ਇਨਵੋਲਵ ਹੈਗੇ ਉਹਨਾਂ ਦੇ ਖਿਲਾਫ ਵੀ ਲੀਗਲ ਕਾਰਵਾਈ ਕੀਤੀ ਜਾਊਗੀ ਵਿਟਨੈਸ ਪ੍ਰੋਟੈਕਸ਼ਨ ਤੇ ਸਾਡੀ ਨਵੀਂ ਵਿਟਨੈਸ ਪ੍ਰੋਟੈਕਸ਼ਨ ਪਾਲਿਸੀ ਤਿਆਰ ਹੈਗੀ ਵਿਟਨੈਸ ਪ੍ਰੋਟੈਕਸ਼ਨ ਪਾਲਿਸੀ ਤੇ ਜ਼ਿਆਦਾ ਫੋਕਸ ਕੀਤਾ ਜਾਊਗਾ ਸੋ ਥੈਟ ਜਿਹੜਾ ਹੈਗਾ ਇਨਵੈਸਟੀਗੇਸ਼ਨਸ ਨੂੰ ਇੱਕ ਸੈਂਟੀਫਿਕ ਮੈਨਰ ਦੇ ਵਿੱਚ ਕਨਕਲੂਡ ਕਰਕੇ ਕਨਵਿਕਸ਼ਨਸ ਅਚੀਵ ਕੀਤੀ ਜਾ ਸਕੇ ਸਾਡੀ ਵੀ ਹੈਵ ਕਨਸਟੀਟਿਊਟਡ ਅ ਹਾਈ ਪਾਵਰਡ ਕਮੇਟੀ ਹੈਡਡਡ ਬਾਈ ਮਿਸਟਰ ਰਾਮ ਸਿੰਘ ਜਿਹੜੇ ਸਪੈਸ਼ਲ ਡੀਜੀਪੀ ਟੈਕਨੀਕਲ ਸਰਵਿਸਸ ਹੈਗੇ ਇਸ ਦੇ ਵਿੱਚ ਪ੍ਰਵੀਨ सिन्हा ਜੀ ਸਪੈਸ਼ਲ ਡੀਜੀਪੀ ਇੰਟੈਲੀਜੈਂਸ ਸੁਦਾਂਸ਼ੂ ਸ਼ਰਵਾਸਤਵ ਜੀ ਮਿਸਟਰ ਨਿਲਾਪ ਕਿਸ਼ੋਰ ਹੋਰ ਆਫਸਰਸ ਹੈਗੇ ਸੋ ਜਿਹੜਾ ਆਪਣੇ ਐਂਟੀ ਡਰੋਨ ਸਿਸਟਮਸ ਜਿਹੜੇ ਅਸੀਂ ਤਿੰਨ ਪ੍ਰੋਕਿਊਰ ਕੀਤੇ ਹੈਗੇ ਤੇ 6 ਹੋਰ ਆਪਰੇਸ਼ਨਲਾਈਜ਼ ਕਰਾਂਗੇ ਇਸ ਤੋਂ ਅੱਗੇ ਲੈ ਜਾਣ ਲਈ ਸਟੇਟ ਗਵਰਨਮੈਂਟ ਹੈਜ਼ ਸੌਟ ਫੰਡਸ ਆਫ 175 ਕਰੋੜਸ ਫਰੋਮ ਦੀ ਸੈਂਟਰਲ ਗਵਰਨਮੈਂਟ Uh, for procuring uh, 17 more anti drone systems in the next financial year so usly ek high powered committee constitute ho gayi hai so bsf de naal in fact trials chalde paye hage expression of interest has been issued so that jeda best system available huga usnu proper procedure nal state government di approval nal jeda huga usnu procure kita jaauga in a completely coordinated manner with the bsf and other agencies ਸਾਡਾ ਫੋਕਸ ਹੈਗਾ ਜਿਹੜੇ ਸਾਡੇ ਹਾਈਬ੍ਰਿਡ ਚੈਲੰਜੇਸ ਹੈਗੇ ਜਿਹੜੀ ਟਰਾਂਸ ਬਾਰਡਰ ਸਮੈਲਿੰਗ ਥਰੂ ਡਰੋਨਸ ਜਾਂ ਜਿਹੜੇ ਫੋਰਨ ਨੋਟਸ ਜਿਹੜੇ ਹੈਗੇ ਉਹਨਾਂ ਦੇ ਖਿਲਾਫ ਤੇ ਤੀਜਾ ਜਿਹੜੇ ਸਾਡੇ ਫੁੱਟ ਸੋਲਜਰਸ ਜਿਹੜੇ ਐਕਟਿਵ ਹੈਗੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਜਾਂ ਟੈਰਰ ਐਕਟੀਵਿਟੀਜ਼ ਦੇ ਵਿੱਚ ਤੋਂ ਇਹਨਾਂ ਲਈ ਅਸੀਂ ਜਿਹੜੀ ਸਟ੍ਰੈਟਜੀ ਆਪਰੇਸ਼ਨਲਾਈਜ਼ ਕਰਾਂਗੇ ਕਿ ਥਰੂ ਇਸ਼ੂਐਂਸ ਆਫ ਰੈੱਡ ਕਾਰਨਰ ਨੋਟਿਸਸ ਬਲੂ ਕਾਰਨਰ ਨੋਟਿਸਸ ਕੋਆਰਡੀਨੇਸ਼ਨ ਵਿਦ ਸੀਬੀਆਈ NIA other central agencies te sada focus huga ki vad to vad criminals nu india leke aya jave so that they face the law they face the heat of the law and uh, in a new end to end manner de vich jada in da pura ecosystem hega jehde financier vi hege jehde inna nu support karde hege jehda inna nu panaah dende hege te oh sarayan di mapping karke jada hega us te in an end to end manner networks will be targeted and busted साडी सैकेंड लाइन ऑफ डिफेंस ते दो हज़ार तीन सौ सड़सठ सीसी टीवीज पांच सौ पचासी लोकेशन से दे विल बी रेडी बिफोर थर्टी फसट ऑफ मार्च सो विच विल बी ए ग्रेट बूस्ट फॉर द इंटरनल सिक्योरिटी ग्रिड जी पाकिस्तान के इंट्रूज रोग ड्रोनस के खिलाफ जी काम कर रही है नैक्सट ईयर सा मेन टीचा हैगा ਕਿ 112 ਦਾ ਰਿਸਪੌਂਸ ਟਾਈਮ ਇਸ ਵੇਲੇ 12 ਤੋਂ 13 ਮਿੰਟ ਹੈਗਾ ਪੰਜਾਬ ਦੇ ਵਿੱਚ ਸੋ ਇਸ ਨੂੰ ਅਸੀਂ ਘਟਾ ਕੇ ਵੀ ਵਾਂਟ ਟੂ ਬ੍ਰਿੰਗ ਇਟ ਡਾਊਨ ਟੂ ਅਬਾਊਟ 7 ਟੂ 8 ਮਿੰਟਸ uh, which will be at par with the best in the country ਸੋ ਇਸ ਲਈ ਅਸੀਂ ਇੱਕ ਸੈਕਟਰ 89 ਦੇ ਵਿੱਚ ਗਵਰਨਮੈਂਟ ਹੈਜ਼ ਅਲੋਟਡ ਪੰਜਾਬ ਪੁਲਿਸ ਆ ਪਲਾਟ ਆਫ ਲੈਂਡ ਜਿਸ ਤੇ ਇੱਕ ਅਲਟਰਾ ਮਾਡਰਨ 200 ਕਰੋੜ ਦੀ ਲਾਗਤ ਤੋਂ ਇਨ ਫੇजेस ਇੱਕ ਮਾਡਰਨ ਕੰਟਰੋਲ ਰੂਮ ਸਟੇਟ ਲੈਵਲ ਕੰਟਰੋਲ ਰੂਮ ਬਣੂਗਾ ਤੇ 125 ਕਰੋੜ ਅਪਗ੍ਰੇਡੇਸ਼ਨ ਆਫ ਵਹੀਕਲਸ ਫਲੀਟ ਅਪਗ੍ਰੇਡੇਸ਼ਨ ਤੇ ਖਰਚ ਕੀਤੇ ਜਾਣਗੇ ਤੇ ਮੈਂ ਇਹਦੇ ਵਿੱਚ ਦੱਸਣਾ ਚਾਹਾਂਗਾ ਕਿ ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਪੁਲਿਸ ਨੇ ਤਕਰੀਬਨ 800 ਕਰੋੜ ਤੋਂ ਵੱਧ ਮੋਡਰਨਾਈਜੇਸ਼ਨ ਤੇ ਖਰਚ ਕੀਤਾ ਹੈਗਾ ਤੇ ਸਾਡੇ ਇਨਫੈਕਟ ਜਿਹੜੀ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਵਹੀਕਲ ਸਕ੍ਰੈਪਿੰਗ ਪਾਲਿਸੀ ਹੈਗੀ ਉਸ ਦੇ ਵਿੱਚ ਪ੍ਰੋਵੀਜ਼ਨ ਹੈਗਾ ਕਿ 15 ਸਾਲ ਤੋਂ ਪੁਰਾਣੀ ਕੋਈ ਵੀ ਵਹੀਕਲ ਜਿਹੜੀ ਉਹ ਔਨ ਰੋਡ ਨਹੀਂ ਰਹਿਣੀ ਚਾਹੀਦੀ ਅਸੀਂ ਤਕਰੀਬਨ 2000 ਗੱਡੀਆਂ ਅਸੀਂ ਆਪਣੀ ਸਕ੍ਰੈਪ ਕੀਤੀਆਂ फिर उस इन ल्यू ऑलमोस्ट टू थाउजेंड व्हीकल्स जिस तक पंद्रह सौ फोर व्हीलर तकरीबन पांच सौ तो टू व्हीलर अस अक्वायर किए हैं इन द नैक्सट लास्ट थ्री ईयरस फॉर द नैक्सट ईयर अवर टारगेट इज वी विल बी अक्वायरिंग बिटवीन एट हंड्रेड एंड वन थाउजेंड वहीकल्स प्योरली फॉर पी सी आर एंड रिस्पॉन्स टू डिस्ट्रस कॉल्स ऑन एक सौ बारह सो ਇਸ ਦੇ ਵਿੱਚ ਜਿਹੜਾ ਅਸੀਂ ਅਸੀਂ ਜਿਹੜਾ ਮਾਡਰਨਾਈਜੇਸ਼ਨ 'ਚ ਮੈਂ ਥੋੜਾ ਜਿਹਾ ਆਈ ਵਿਲ ਟੇਕ ਬੈਕ ਐਂਡ ਸਪੈਂਡ ਆਲਮੋਸਟ 45 ਕਰੋੜਸ ਵੀ ਹੈਵ ਸਪੈਂਟਡ ਔਨ ਪੁਲਿਸ ਵੈਲਫੇਅਰ ਅ ਅਪਗ੍ਰੇਡੇਸ਼ਨ ਔਫ ਕਾਊਂਟਰ ਇੰਟੈਲੀਜੈਂਸ ਵਿੰਗ ਤੇ 80 ਕਰੋੜ ਖਰਚਾ ਗਿਆ ਹੈਗਾ 40 ਕਰੋੜ ਸਾਈਬਰ ਕ੍ਰਾਈਮ ਡਿਵੀਜ਼ਨ ਨੂੰ ਅਪਗ੍ਰੇਡ ਕਰਨ ਤੇ ਖਰਚਾ ਗਿਆ ਹੈਗਾ ਸਟਰੈਂਥਲਿੰਗ ਔਫ ਬਾਰਡਰ ਪੁਲਿਸ ਸਟੇਸ਼ਨ ਤੇ 60 ਕਰੋੜ ਖਰਚੇ ਗਏ ਹੈਗੇ ਕੰਪਿਊਟਰਾਈਜ਼ੇਸ਼ਨ ਤੇ 106 ਕਰੋੜ ਖਰਚੇ ਗਏ ਹੈਗੇ ਤੇ ਪੁਲਿਸ ਬਿਲਡਿੰਗਸ ਤੇ ਹੁਣ ਤੱਕ 145 ਕਰੋੜ ਅਸੀਂ ਸਪੈਂਡ ਕੀਤੇ ਆ ਮੋਡਰਨਾਈਜੇਸ਼ਨ ਤੇ 80 ਕਰੋੜ ਤੇ 258 ਕਰੋੜ ਐਕਵੀਜ਼ੀਸ਼ਨ ਆਫ ਵਹੀਕਲਸ ਸੋ ਇੱਕ ਬਹੁਤ ਐਂਬੀਸ਼ਸ ਜਿਹੜਾ ਸਾਡੇ ਸਟਾਰਟਿੰਗ ਫਰੋਮ ਦੀ ਕਟਿੰਗ ਐਜ ਲੈਵਲ ਆਲ ਦੀ ਐਸ ਐਚ ਓ ਜਿਹੜੇ 456 ਥਾਣੇ ਹੈਗੇ ਪੰਜਾਬ ਦੇ ਵਿੱਚ ਸਾਰਿਆਂ ਕੋਲ ਹੁਣ ਨਵੀਆਂ ਗੱਡੀਆਂ ਹੈਗੀਆਂ ਆਲ ਦੀ ਪੁਲਿਸ ਪੋਸਟ ਹੈਵ ਨਿਊ ਵਹੀਕਲਸ ਸੀ ਆਈ এ ਇਨਚਾਰजेस ਹੈਵ ਨਿਊ ਵਹੀਕਲਸ ਕਾਫੀ ਜਿਹੜੇ ਸਾਡੇ ਕਟਿੰਗ ਹੈ ਜਿਹੜੇ ਗੈਸਟ ਅਫਸਰਸ ਹੈਗੇ ਐਸਪੀ ਲੈਵਲ ਤੇ ਤਕਰੀਬਨ ਅਸੀਂ 100% ਨਵੀਆਂ ਗੱਡੀਆਂ ਦਿੱਤੀਆਂ ਹੈਗੀ ਡੀਐਸਪੀ ਸਾਡੇ ਹਜੇ ਰਹਿੰਦੇ ਆ ਸੋ ਉਹਨਾਂ ਲਈ ਥਿਸ ইয়ার ਵੀ ਆਰ ਪਲਾਨਿੰਗ ਟੂ ਗਿਵ ਨਿਊ ਵਹੀਕਲਸ ਟੂ 올 ਆਵਰ ਡੀਐਸਪੀਸ ਬਿਕਾਜ਼ ਸਾਰੀਆਂ ਗੱਡੀਆਂ ਜਿਹੜੀਆਂ ਪੁਰਾਨੀਆਂ ਹੋ ਚੁੱਕੀਆਂ ਕਪੈਸਿਟੀ ਬਿਲਡਿੰਗ ਦੇ ਵਿੱਚ ਅੱਗੇ ਜਿਹੜਾ ਸਾਡਾ ਪਲਾਨ ਹੈਗਾ ਸਟੇਟ ਗਵਰਨਮੈਂਟ ਨੇ ਇੱਕ ਪੁਲਿਸ ਮੈਗਾ ਬਿਲਡਿੰਗਸ ਪ੍ਰੋਜੈਕਟ ਜਿਹੜਾ 426 ਕਰੋੜ ਦਾ ਅਪਰੂਵ ਕੀਤਾ ਹੈ ਇਨ 3 ਫੇਸਸ ਸੋ ਇਹਦੇ ਇਹਦਾ ਜਿਹੜੀ ਫੰਡਿੰਗ ਹੈਗੀ ਅਗਲੇ 3 ਸਾਲਾਂ ਦੇ ਵਿੱਚ 426 ਕਰੋੜ ਸਟੇਟ ਗਵਰਨਮੈਂਟ ਖਰਚ ਕਰੂਗੀ ਜਿਸ ਦੇ ਵਿੱਚ ਸਾਡੀ ਹੈ ਜਿਵੇਂ ਸੈਕਟਰ 89 ਦੇ ਵਿੱਚ ਮੈਂ ਦੱਸਿਆ ਡਾਇਲ 112 ਬਿਲਡਿੰਗ ਤੇ ਫੇਸ 4 ਮੁਹਾਲੀ ਦੇ ਵਿੱਚ ਸਾਈਬਰ ਕ੍ਰਾਈਮ ਦੀ ਨਵੀਂ ਬਿਲਡਿੰਗ ਨਵਾਂ ਹੈੱਡਕੁਆਟਰਸ ਉਹ ਦੇ ਆਰ ਅੰਡਰ ਕੰਸਟਰਕਸ਼ਨ ਤੇ ਕੰਮ ਸ਼ੁਰੂ ਹੋ ਗਿਆ ਹੈਗਾ ਦੋ ਪੁਲਿਸ ਲਾਈਨਸ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਤੇ ਮਲੇਰ ਕੋਟਲਾ ਡਿਸਟ੍ਰਿਕਟ ਦੇ ਵਿੱਚ ਉਨਾ ਤੇ ਇਸ ਫਾਈਨੈਂਸ਼ੀਅਲ ਇਅਰ ਦੇ ਵਿੱਚ 2025-26 ਦੇ ਵਿੱਚ ਕੰਮ ਸ਼ੁਰੂ ਹੋ ਜਾਊਗਾ ਤੇ 11 ਪੁਲਿਸ ਸਟੇਸ਼ਨਸ ਨਵੀਂ ਬਿਲਡਿੰਗਸ ਦਾ ਕੰਮ ਚੱਲ ਰਿਹਾ ਹੈਗਾ ਅ ਨੈਕਸਟ ਫਾਈਨੈਂਸ਼ੀਅਲ ਇਅਰ ਤੇ ਉਸ ਤੋਂ ਬਾਅਦ ਜਿਹੜਾ 27-28 ਦੇ ਵਿੱਚ ਅ ਵਨ ਨਿਊ ਬਿਲਡਿੰਗ ਇਸ ਕਮਿੰਗ ਜਿਸ ਨੂੰ ਅਸੀਂ ਆਈਟੀ ਸਿਟੀ ਦੇ ਵਿੱਚ ਪੁਲਿਸ ਭਵਨ ਦਾ ਨਾਮ ਦੇ ਰਹੇ ਹੈਗੇ ਜਿਸ ਦੇ ਵਿੱਚ ਸਾਡੀ ਇੱਕ ਸਾਡਾ ਅਲਟਰਾ ਮਾਡਰਨ ਪੁਲਿਸ ਸਟੇਸ਼ਨ ਹੋਊਗਾ 94 ਕਰੋੜ ਦੇ ਖਰਚੇ ਤੇ ਤੇ ਉਥੇ ਜਿਹੜੇ ਏਜੀਟੀਐਫ ਦਾ ਹੈਡਕ quarters ਉਸ ਬਿਲਡਿੰਗ ਚ ਹੋਊਗਾ ਇੱਕ ਹੋਰ ਸੈਪਰੇਟ ਬਿਲਡਿੰਗ ਦੇ ਵਿੱਚ ਐਨਟੀਐਫ ਦਾ ਹੈਡਕ quarters ਹੋਊਗਾ ਉਹ ਵੀ ਪਲਾਨড ਹੋ ਗਈ ਹੈ ਉਹਦੇ ਲਈ ਲੈਂਡ ਜਿਹੜਾ ਸਾਨੂੰ ਅਲਾਟ ਕਰਤਾ ਗਿਆ ਹੈਗਾ ਬਟਾਲਾ ਦੀ ਪੁਲਿਸ ਲਾਈਨ ਗਵਰਨਮੈਂਟ ਨੇ ਅਪਰੂਵ ਕਰਤੀ ਹੈ ਸੋ ਨੈਕਸਟ ਫਾਈਨੈਂਸ਼ੀਅਲ ਇਅਰਸ ਬਟਾਲਾ ਡਿਸਟ੍ਰਿਕਟ ਦੀ ਪੁਲਿਸ ਲਾਈਨਸ ਜਿਹੜੀ ਉਹ ਉਸ ਉਹਦੀ ਕੰਸਟਰਕਸ਼ਨ ਸ਼ੁਰੂ ਹੋ ਜਾਊਗੀ ਕਾਫੀ ਵੱਡੇ ਲੈਵਲ ਤੇ ਜਿਹੜਾ ਸਾਡਾ ਟ੍ਰੇਨਿੰਗ ਸੈਂਟਰ ਫਲੋਰ ਦੇ ਵਿੱਚ ਪੰਜਾਬ ਪੁਲਿਸ ਅਕੈਡਮੀ ਦੀ ਅਪਗ੍ਰੇਡੇਸ਼ਨ ਲਈ ਪ੍ਰੋਜੈਕਟ ਜਿਹੜਾ ਉਹ ਅਪਰੂਵ ਹੋ ਗਿਆ ਹੈ so the capacity building is also extending to the field of training of manpower so assi ndps act de vich assi jehde mulazima nu jeh me recently rajiv gandhi national law university de vich training hui si gi so inna nu assi modern training dange so for cctns connectivity linking up linking of police stations do phases de vich karange jin police stations te 400 to kat fira darj hundi hai ਉੱਥੇ ਜਿਹੜੀ ਇਸ ਵੇਲੇ 30 MBPS ਦੀ ਕਨੈਕਟੀਵਿਟੀ ਹੈਗੀ ਇੰਟ੍ਰੈਸਟਿੰਗਲੀ ਦੀ ਕਨੈਕਟੀਵਿਟੀ ਆਫ ਪੁਲਿਸ ਸਟੇਸ਼ਨਸ ਇਨ ਪੰਜਾਬ ਇਜ਼ ਅਮੰਗ ਦ ਬੈਸਟ ਇਨ ਦ ਕੰਟਰੀ ਇਸ ਨੂੰ ਅਸੀਂ ਅਪਗ੍ਰੇਡ ਕਰ ਰਹੇ ਹੈਗੇ ਨੈਕਸਟ ਫਾਈਨੈਂਸ਼ੀਅਲ ਇਅਰ ਚ 50 MBPS ਤੇ ਜਿਹੜੇ ਥਾਨਿਆਂ ਚ 100 400 ਤੋਂ ਵੱਧ ਰਜਿਸਟ੍ਰੇਸ਼ਨ ਹੈ ਉੱਥੇ 100 MBPS ਦੀ ਕਨੈਕਟੀਵਿਟੀ ਲੀਜ਼ ਲਾਈਨ ਦੇ ਥਰੂ ਦਿੱਤੀ ਜਾਊਗੀ ਤੇ ਜਿਹੜੀ ਈ ਸ਼ਾਰਟ ਚ ਐਪ ਜਿਹੜੀ ਨਿਊ ਕ੍ਰਿਮੀਨਲ ਲਾਜ਼ ਦੇ ਵਿੱਚ 70000 ਤੋਂ ਵੱਧ ਅਸੀਂ ਜਿਹੜੇ ਕ੍ਰਾਈਮ ਸੀਨ ਵੀਡੀਓਜ਼ ਅਪਲੋਡ ਕਰ ਚੁੱਕੇ ਹੈਗੇ ਇਸ ਐਪ ਦੇ ਵਿੱਚ ਇੱਕ ਸੈਂਟਰਲਾਈਜ਼ਡ ਸਰਵਰ ਹੈਗਾ ਨੈਸ਼ਨਲ ਸੈਂਟਰਲਾਈਜ਼ਡ ਸਰਵਰ ਦੇ ਵਿੱਚ ਸੋ ਸਾਡੀ ਤਕਰੀਬਨ 80% ਹੁਣ ਕ੍ਰਾਈਮ ਸੀਨ ਵੀਡੀਓਜ਼ ਅਪਲੋਡ ਹੋ ਰਹੇ ਹੈਗੇ ਤੇ ਅਗਲੇ ਸਾਲ ਸਾਡਾ ਟੀਚਾ ਹੈਗਾ ਕਿ ਇਸ ਨੂੰ ਅਸੀਂ 100% ਤੇ ਲੈ ਕੇ ਜਾਵਾਂਗੇ ਮਾਨਯੋਗ ਹਾਈ ਕੋਰਟ ਨਾਲ ਅਸੀਂ ਮੈਟਰ ਟੇਕ ਅਪ ਕੀਤਾ ਹੈਗਾ ਫਾਰ ਅਪਰੂਵਲ ਆਫ ਨਿਆਇ ਸ਼੍ਰੁਤੀ ਐਂਡ ਈ ਸਮਨਸ ਸੋ ਸਾਨੂੰ ਆਸ ਹੈ ਕਿ ਜਦੋਂ ਵੀ ਮਾਨਯੋਗ ਹਾਈ ਕੋਰਟ ਦੀ ਅਪਰੂਵਲ ਆ ਜਾਊਗੀ ਸੋ ਈ ਸਮਨਸ ਪ੍ਰੋਜੈਕਟ ਸ਼ੁਰੂ ਹੋ ਜਾਊਗਾ the deposition of witnesses through video uh, through vc uh, would be done it would save a lot of manpower in production of under trials jada punjab sarkar da dogr department hai us de nal assi kam kar rahe heke ek cyber security policy banai ja rahi hai te cyber crisis management plan is also being finalized with the approval of the state government so which will be finalized in the coming year 2026 ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਪੰਜਾਬ ਪੁਲਿਸ ਨੂੰ ਮੋਡਰਨਾਈਜ਼ ਕੀਤਾ ਜਾਵੇ ਕੈਪੈਸਿਟੀ ਬਿਲਡ ਕੀਤੀ ਜਾਵੇ ਤੇ 1600 ਪੋਸਟਾਂ ਜਿਹੜੀਆਂ ਸਟੇਟ ਗਵਰਨਮੈਂਟ ਨੇ ਸੈਂਕਸ਼ਨ ਕੀਤੀ ਸੀ ਫॉर ਆਫ ਇਨਸਪੈਕਟਰ ਸਬ ਇਨਸਪੈਕਟਰ ਐਸਆਈਜ਼ ਇਹਨਾਂ ਨੂੰ ਥਰੂ ਬਿਕੋਜ਼ ਪ੍ਰੋਮੋਸ਼ਨਲ ਕੋਰਸ ਕਰਨਾ ਪੈਂਦਾ ਹੈ ਪ੍ਰੋਮੋਸ਼ਨਲ ਕੋਰਸਸ ਇਸ ਵੇਲੇ ਚੱਲ ਰਹੇ ਹਨ ਸੋ ਅਪ ਟੂ 31 ਮਾਰਚ ਜਿਹੜੀ ਸਾਡਾ ਇਹ ਐਕਸਰਸਾਈਜ਼ ਕੰਪਲੀਟ ਹੋ ਜਾਊਗੀ ਥਿਸ ਵੁੱਡ ਲੀਡ ਟੂ ਮੋਰ ਆਈਓਜ਼ ਬੀਇੰਗ ਅਵੇਲੇਬਲ ਇਨ ਪੁਲਿਸ ਸਟੇਸ਼ਨਸ ਫਾਰ ਇਨਵੈਸਟੀਗੇਸ਼ਨ ਸਟੇਟ ਗਵਰਨਮੈਂਟ ਨੇ ਸਾਡੀ ਇਹ ਵੀ ਪ੍ਰਪੋਜ਼ਲ ਅਪਰੂਵ ਕਰਤੀ ਸੀ ਜਿਸ ਦੇ ਵਿੱਚ ਹੈੱਡ ਕਨਸਟੇਬਲਸ ਨੂੰ ਅ ਇਨਵੈਸਟੀਗੇਟਿੰਗ ਆਫੀਸਰ ਦੀ ਪਾਵਰ ਦਿੱਤੀ ਗਈ ਹੈ ਫਾਰ ਐਨਡੀਪੀਐਸ ਐਕਟ ਕੇਸਸ ਸੋ ਇਹਨਾਂ ਨੂੰ ਵੀ ਅ ਅ ਜ਼ਿਆਦਾ ਤੋਂ ਜ਼ਿਆਦਾ ਟੂ ਬਿਗਨ ਵਿਦ ਜਿਹੜੇ ਨਾਨ ਕਮਰਸ਼ੀਅਲ ਕੇਸਸ ਹੈਗੇ ਉਹਨਾਂ ਦੀ ਇਨਵੈਸਟੀਗੇਸ਼ਨ ਦਿੱਤੀ ਜਾਊਗੀ ਉਸ ਤੋਂ ਬਾਅਦ ਕਮਰਸ਼ੀਅਲ ਕੇਸਸ ਤੇ ਦਿੱਤੀ ਜਾਊਗੀ ਸਟੇਟ ਗਵਰਨਮੈਂਟ ਹੈਜ਼ ਆਲਸੋ ਅਪਰੂਵਡ ਐਨ ਅਲੋਕੇਸ਼ਨ ਆਫ 10 ਕਰੋੜਸ ਫਾਰ ਦਾ ਰਿਵਾਰਡ ਪਾਲਿਸੀ ਅੰਡਰ ਦੀ ਐਨਡੀਪੀਐਸ ਐਕਟ ਸੋ ਇਸ ਦੇ ਵਿੱਚ ਪ੍ਰੋਵੀਜ਼ਨ ਹੈਗਾ ਕਿ डिपेंडिंग ऑन द प्योरिटी एंड द क्वॉंटिटी ऑफ रिकवरी विद एन अपर कैप वी हैव कैप्ट ऑफ फाइव लैक्स एंड नो बडी अबव द रैंक ऑफ एस पी वुड गैट द रिवॉर्ड सो अभी जमें चाली हजार रुपए पर के जी हीरोन की रिकवरी का रिवॉर्ड हैगा सो so, इस भी असी इस फाइनैशियल ईयर से दस करोड़ का सा एलोकेशन है्डस so, भी डिस्पर्स किए जाएंगे ताकि फोर्स जड़ी हैगी इनसेटिवाइज हो सके सो आई विल वेलकम क्वेश्चन और